ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕੌਮ ਦੇ ਚੌਧਰੀ ਇਹ ਕਹਿੰਦੇ ਨੇ ਕਿ ਸਾਨੂੰ ਅੱਤਵਾਦੀ ਕਿਉਂ ਕਿਹਾ ਜਾਂਦਾ ਹੈ, ਸਾਨੂੰ ਖਾੜਕੂ ਕਿਉਂ ਕਿਹਾ ਜਾਂਦਾ ਹੈ, ਉਹਨਾਂ ਲਈ ਮੈਂ ਇੱਕ ਅੱਜ ਬੇਨਤੀ ਕਰਨੀ ਹੈ। ਅੰਮ੍ਰਿਤਸਰ ਸਾਹਿਬ ਦੀ ਘਟਨਾ ਹੈ। ਈਸਾਈਆਂ ਵੱਲੋਂ ਇੱਕ ਸਟਾਲ ਲਾਈ ਜਾਂਦੀ ਹੈ, ਉਹ ਆਪਣੇ ਪੰਪਲੇਟ ਜਿਹੜੇ ਉਹਨਾਂ ਦੇ ਬਾਈਬਲ ਵਗੈਰਾ ਦੇ ਛਪੇ ਹੁੰਦੇ ਨੇ ਜਾਂ ਬਾਈਬਲ ਦੀਆਂ ਕਾਪੀਆਂ ਰੱਖਦੇ ਨੇ, ਉਹ ਸਟਾਲ ਲੱਗੀ ਸੀ ਤੇ ਇੱਕ ਸ੍ਰੀ ਸਾਹਿਬ ਪਾਈ ਹੈ, ਰਕਸ਼ੇ ਤੇ ਸਿੱਖ ਆਉਂਦਾ, ਸਿੰਘ ਕਹਿ ਲੈਂਦੇ ਆ, ਉਹਦੇ ਕੇਸਰੀ ਦਸਤਾਰ ਪਰਨਾ ਸਿਰ ਤੇ ਬੰਨ੍ਹਿਆ ਹੋਇਆ ਤੇ ਕੇਸਰੀ ਹੀ ਗਲ ਵਿੱਚ ਪਾਇਆ ਹੋਇਆ, ਤੇ ਉਹ ਸਾਰੀਆਂ ਜਿਹੜੀਆਂ ਸਟਾਲ ਤੇ ਬੁੱਕਾਂ ਪਈਆਂ ਸੀ ਉਹ ਖਿਲਾਰ ਦਿੰਦਾ ਹੈ, ਗਾਲੀ ਗਲੋਚ ਵੀ ਕਰਦਾ। ਤੁਸੀਂ ਪੰਜਾਬ ਨੂੰ ਈਸਾਈ ਬਣਾ ਰਹੇ ਹੋ, ਤੁਸੀਂ ਸਾਡਾ ਧਰਮ ਪਰਿਵਰਤਨ ਕਰਵਾ ਰਹੇ ਹੋ। ਇਹ ਗੱਲਬਾਤ ਉੱਥੋਂ ਨਿਕਲ ਕੇ ਆਉਂਦੀ ਹੈ। ਇਹ ਅੰਮ੍ਰਿਤਸਰ ਦੀ ਘਟਨਾ ਹੈਗੀ ਹੈ ਤੇ ਵੀਡੀਓ ਉਹ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਜਿਹੜੀ ਗੱਲ ਕਰ ਰਹੀ ਹਾਂ ਵੀ ਪੰਜਾਬ ਕੱਲਾ ਸਿੱਖਾਂ ਦਾ ਜਾਂ ਪੰਜਾਬ ਪੰਜਾਬੀਆਂ ਦਾ? ਪੰਜਾਬ ਦੇ ਵਿੱਚ ਈਸਾਈ ਵੀ ਨੇ, ਹਿੰਦੂ ਵੀ ਨੇ, ਮੁਸਲਮ ਵੀ ਨੇ ਤੇ ਸਿੱਖ ਵੀ ਨੇ। ਸਾਡੀ ਤਾਂ ਆਬਾਦੀ ਬਹੁਤ ਥੋੜ੍ਹੀ ਹੈ, ਪਰ ਜੇ ਕੋਈ ਪੰਜਾਬ ਦਾ ਬਸ਼ਿੰਦਾ ਆਪਣੇ ਮਜ਼ਹਬ ਦੀ ਗੱਲ ਕਰਨੀ ਚਾਹੁੰਦਾ, ਅਸੀਂ ਉਹਨੂੰ ਰੋਕ ਕਿੱਦਾਂ ਸਕਦੇ ਹਾਂ? ਅਸੀਂ ਗੁਰਦੁਆਰਿਆਂ ਦੇ ਵਿੱਚ ਆਪਣੇ ਪ੍ਰੋਗਰਾਮ ਕਰਦੇ ਹਾਂ, ਸਾਡੇ ਕੀਰਤਨੀਏ ਕੀਰਤਨ ਕਰਦੇ ਨੇ, ਕਥਾਵਾਚਕ ਕਥਾ ਕਰਦੇ ਨੇ, ਢਾਡੀ ਬਾਰਾਂ ਗਾਉਂਦੇ ਆ, ਉਹਨਾਂ ਨੂੰ ਕੋਈ ਆ ਕੇ ਰੋਕਦਾ? ਤੁਸੀਂ ਸੁਣਿਆ ਅੱਜ ਤੱਕ ਵੀ ਕਿਸੇ ਨੇ ਗੁਰਦੁਆਰੇ ਆ ਕੇ ਪ੍ਰੋਗਰਾਮ ਬੰਦ ਕਰਵਾਇਆ ਹੋਵੇ, ਤੁਸੀਂ ਇੱਥੇ ਪ੍ਰੋਗਰਾਮ ਨਾ ਕਰੋ? ਅੱਜ ਤੱਕ ਹੋਇਆ ਕਿਤੇ? ਬਿਲਕੁਲ ਨਹੀਂ। ਤੇ ਅਸੀਂ ਕਿਉਂ ਜਾ ਕੇ ਪੰਗੇ ਲੈਂਦੇ ਹਾਂ ਵੀ ਤੁਸੀਂ ਸਟਾਲ ਲਾਈ ਹੈ, ਤੁਸੀਂ ਬਾਈਬਲ ਕਿਉਂ ਰੱਖੀ ਹੈ ਇੱਥੇ, ਤੁਸੀਂ ਆਪਣੇ ਪੰਪਲੇਟ ਕਿਉਂ ਵੇਚ ਰਹੇ ਹੋ? ਤੇ ਫਿਰ ਸਾਨੂੰ ਜੇ ਅੱਤਵਾਦੀ ਕੋਈ ਕਹਿੰਦਾ, ਇਹਦੇ ਵਿੱਚ ਸ਼ੰਕਾ ਕੀ ਹੈ? ਇਹ ਗੁੰਡਾਗਰਦੀ ਨਹੀਂ ਹੈਗੀ ਸਾਡੀ? ਪੰਜਾਬ ਈਸਾਈ ਬਣ ਗਿਆ, ਕਿਉਂ ਬਣਿਆ? ਇਹ ਗਲਤੀ ਕਿਹਦੀ ਹੈ? ਮੈਂ ਇੱਕ ਬੇਨਤੀ ਕਰਨੀ ਹੈ ਵੀ ਜੇ ਉਹ ਪ੍ਰਚਾਰ ਕਰ ਰਹੇ ਨੇ ਸਟਾਲ ਲਾ ਕੇ ਆਪਣੇ ਮਜ਼ਹਬ ਦਾ, ਤੇ ਤੁਸੀਂ ਉਦੋਂ ਵੱਡਾ ਸਟਾਲ ਲਾ ਲਓ, ਤੁਸੀਂ ਉਦੋਂ ਵੱਡਾ ਪ੍ਰੋਗਰਾਮ ਰੱਖ ਲਓ। ਜੇ ਤੁਹਾਡੇ ਕੋਲੇ ਕੋਈ ਅਕਲ ਦੀ, ਗਿਆਨ ਦੀ ਗੱਲ ਹੈਗੀ ਆ ਤਾਂ ਸੁਣਾਓ ਅਗਲੇ ਨੂੰ, ਅਗਲਾ ਤੁਹਾਡੀ ਗੱਲ ਸੁਣ ਲੂਗਾ। ਅਸੀਂ ਅੱਜ ਤੱਕ ਆਪਣੀ ਕੌਮ ਲਈ ਕੀਤਾ ਕੀ ਹੈ?
ਕਿਹੜਾ ਉਹ ਗ੍ਰੰਥੀ ਹੈ ਪੰਜਾਬ ਦੇ ਵਿੱਚ ਗੁਰਦੁਆਰੇ ਜਿਹਨੂੰ ਅਸੀਂ ਆਜ਼ਾਦੀ ਦਿੱਤੀ ਹੋਵੇ ਕਿ ਤੂੰ ਗੁਰਮਤਿ ਵਿਚਾਰਾਂ ਦੀ ਸਾਂਝ ਆਪਣੀ ਮਰਜ਼ੀ ਨਾਲ ਗੁਰਮਤਿ ਦੇ ਮੁਤਾਬਕ ਪਾ, ਲੋਕਾਂ ਵਿੱਚ ਪ੍ਰਚਾਰ ਕਰ? ਕਿਹੜੇ ਗ੍ਰੰਥੀ ਨੂੰ ਖੁੱਲ੍ਹ ਦਿੱਤੀ ਅਸੀਂ? ਗੁਰਦੁਆਰੇ ਗ੍ਰੰਥੀ ਪ੍ਰਚਾਰ ਕਰਦਾ, ਕਹਿੰਦੇ ਵੀ ਸ਼ਰਾਬ ਨਹੀਂ ਪੀਣੀ, ਤੜਕੇ ਨੂੰ ਹਰਨੇ ਇਕੱਠੇ ਹੋ ਕੇ ਤੂੰ ਸ਼ਰਾਬ ਬਾਰੇ ਕਿਉਂ ਬੋਲਿਆ? ਇਜਾਜ਼ਤ ਹੈ ਕਿਸੇ ਨੂੰ ਵੀ ਤੂੰ ਆਪਣੇ ਮਜ਼ਹਬ ਦੀ ਗੱਲ ਕਰ ਖੁੱਲ੍ਹ ਕੇ? ਇੱਕ ਰਕਸ਼ੇ ਵਾਲਾ ਆਉਂਦਾ, ਉਹਨੇ ਇੱਕ ਪਾਸੇ ਤਿਰੰਗਾ ਝੰਡਾ ਲਾਇਆ, ਇੱਕ ਪਾਸੇ ਕੇਸਰੀ ਝੰਡਾ ਲਾਇਆ, ਗਲ 'ਚ ਪੀਲਾ ਪਰਨਾ ਪਾਇਆ, ਸਿਰ 'ਤੇ ਪੀਲਾ ਪਰਨਾ ਬੰਨ੍ਹਿਆ ਤੇ ਸਟਾਲ ਲੱਗੀ ਹੈ, ਉਹਨਾਂ ਦੀ ਬੁੱਕਾਂ ਖਿਲਾਰ ਦਿੰਦਾ, ਗਾਲੀ ਗਲੋਚ ਕਰਦਾ। ਇਹ ਹੈ ਕੀ ਹੈ? ਜੇ ਅਸੀਂ ਇਹ ਕਹਿੰਦੇ ਹਾਂ ਕਿ ਸਾਡਾ ਜਿਹੜਾ ਸਿੱਖ ਮਜ਼ਹਬ ਹੈ ਬਹੁਤ ਪਵਿੱਤਰ ਹੈ, ਬਹੁਤ ਵੱਡੀ ਦੇਣ ਹੈ, ਸਾਡੇ ਕੋਲੇ ਬਾਬੇ ਨਾਨਕ ਦੀ ਫਿਲਾਸਫੀ ਹੈ, ਤੁਸੀਂ ਫਿਰ ਉਹ ਗੱਲ ਕਰਦੇ ਕਿਉਂ ਨਹੀਂ ਬਈ? ਜਿਹੜਾ ਕੰਮ ਉਹ ਕਰ ਰਹੇ ਨੇ, ਉਹਨਾਂ ਦਾ ਪ੍ਰਚਾਰ ਪ੍ਰਸਾਰ ਚੱਲ ਰਿਹਾ, ਅਸੀਂ ਕਿਉਂ ਨਹੀਂ ਕਰਦੇ? ਅਸੀਂ ਕਰਕੇ ਦੇਖੀਏ, ਸਾਡੇ ਪਿੱਛੇ ਕਿੰਨੇ ਕੁ ਲੋਕ ਲੱਗਣਗੇ, ਸਾਡੀ ਕਿੰਨੀ ਗੱਲ ਮੰਨਣਗੇ। ਕਿਰਪਾਨਾਂ ਦੇ ਨਾਲ, ਅਸਲੇ ਦੇ ਨਾਲ ਕਿਸੇ ਨੂੰ ਧਰਮੀ ਨਹੀਂ ਬਣਾਇਆ ਜਾ ਸਕਦਾ। ਇਹ ਅੰਮ੍ਰਿਤਸਰ ਦੀ ਘਟਨਾ ਜਿਹੜੀ ਮੈਂ ਸੁਣਾਈ ਹੈ, ਮੈਂ ਈਸਾਈ ਭਾਈਚਾਰੇ ਨੂੰ ਬੇਨਤੀ ਕਰਦਾ, ਮੈਂ ਇਕੱਲੇ ਉਹਨਾਂ ਨੂੰ, ਮੈਂ ਸਭ ਨੂੰ ਬੇਨਤੀ ਕਰਦਾ, ਜੇ ਕਿਸੇ ਧਰਮ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਉਹ 'ਤੇ ਪਰਚਾ ਹੋਣਾ ਚਾਹੀਦਾ ਕਿ ਅਸੀਂ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਪਟੀਸ਼ਨਾਂ ਨਹੀਂ ਪਾਈਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸੰਬੰਧ ਵਿੱਚ ਬੰਦੇ ਫੜੇ ਹੋਏ ਨੇ, ਕਈਆਂ ਨੂੰ ਜੇਲ੍ਹ ਹੋਈ ਹੈ, ਸਜ਼ਾ ਹੋਈ ਹੋਈ ਹੈ, ਕਈਆਂ ਨੂੰ ਕੁੱਟਮਾਰ ਕਰਕੇ ਅਸੀਂ ਮਾਰ ਵੀ ਦਿੱਤਾ। ਤੇ ਕੀ ਹੁਣ ਜਿਸ ਬੰਦੇ ਨੇ ਇਹ ਬੇਅਦਬੀ ਕੀਤੀ ਆ, ਜਿਹੜੀ ਧਰਮ ਯੁੱਧ ਮੋਰਚਾ ਫਿਲਮ ਬਣਾਈ ਸੀ ਰਾਜ ਕਾਕੜੇ ਨੇ, ਉਹਦੇ ਵਿੱਚ ਦਿਖਾਇਆ ਗਿਆ ਕਿ ਸੰਤ ਜਰਨੈਲ ਸਿੰਘ ਦੇ ਕੁਝ ਜਿਹੜੇ ਪੈਰੋਕਾਰ ਸੀ, ਉਹ ਜਾ ਕੇ ਕਹਿੰਦੇ ਆ ਇੱਕ ਵਕੀਲ ਨੂੰ ਕਿ ਇੱਥੇ ਗੀਤਾ ਦੀ ਬੇਅਦਬੀ ਹੋਈ ਹੈ, ਉਹ ਬੇਅਦਬੀ ਦਾ ਇਨਸਾਫ ਮਿਲੇ, ਅਸੀਂ ਤੁਹਾਡੀ ਫੀਸ ਦੇਣ ਵਾਸਤੇ ਆਏ ਹਾਂ। ਜੇ ਸੰਤ ਜਰਨੈਲ ਸਿੰਘ ਨੇ ਇਹ ਗੱਲ ਕਹੀ ਆ ਵੀ ਕਿਸੇ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਫਿਰ ਤੁਹਾਨੂੰ ਕੀ ਹੱਕ ਹੈ ਬਈ? ਜਾਂ ਫਿਰ ਤੁਸੀਂ ਗੁੰਡਾਗਰਦੀ ਕਰਕੇ ਸਿੱਖ ਕੌਮ ਨੂੰ, ਮਜ਼ਹਬ ਨੂੰ ਵਧਾਉਣਾ ਚਾਹੁੰਦੇ ਹੋ, ਦਾਇਰਾ ਵੱਡਾ ਕਰਨਾ ਚਾਹੁੰਦੇ ਹੋ? ਅਸੀਂ ਤਕਰੀਬਨ ਤਕਰੀਬਨ ਮੈਂ ਸੰਤਾਲੀ ਤੋਂ ਸ਼ੁਰੂ ਕਰ ਲੈਣਾ, ਹੁਣ ਤੱਕ ਕਿੰਨੀ ਕੁ ਆਬਾਦੀ ਵਧਾ ਲਈ ਅਸੀਂ, ਗੁੰਡਾਗਰਦੀ ਕੀਤੀ ਅਸੀਂ। ਈਸਾਈ ਭਾਈਚਾਰੇ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਤੇ ਪਰਚਾ ਕਰਵਾਓ, ਤੇ ਜਿਹੜੇ ਸਾਡੇ ਕੌਮ ਦੇ ਚੌਧਰੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਲੋਕਾਂ ਦੇ ਨੱਥ ਪਾਓ, ਜਿਹੜੇ ਲੋਕ ਸ਼ਰੇਆਮ ਗੁੰਡਾਗਰਦੀ ਕਰਦੇ ਨੇ। ਤੇ ਕੱਲ੍ਹ ਨੂੰ ਜਦੋਂ ਸਾਡੇ ਕਿਤੇ ਗੁਟਕਾ ਸਾਹਿਬ ਦੀ ਜਾਂ ਕਿਸੇ ਹੋਰ ਧਾਰਮਿਕ ਸ਼ਾਸਤਰ ਦੀ ਜਾਂ ਗੁਰਦੁਆਰੇ ਦੇ ਵਿੱਚ ਕਿਸੇ ਸਾਜ਼ ਦੀ ਅਸੀਂ ਕਹਿੰਦੇ ਹਾਂ ਤੇ ਬੇਅਦਬੀ ਹੋ ਗਈ, ਉਦੋਂ ਅਸੀਂ ਕਿਉਂ ਪਿੱਟਦੇ ਹਾਂ? ਹੁਣ ਹੁਣ ਕੋਈ ਸਾਡੀ ਕੌਮ ਦਾ ਚੌਧਰੀ ਮੂਹਰੇ ਆ ਕੇ ਕਹੂਗਾ ਵੀ ਇਹ ਗਲਤ ਕੀਤਾ ਗਿਆ? ਮੈਂ ਬੇਨਤੀ ਕਰ ਰਹੀ ਹਾਂ, ਜੇ ਇਹੋ ਜਿਹੇ ਅਸੀਂ ਕਰਮ ਕਰਨੇ ਨੇ ਨਾ, ਇਹੋ ਜਿਹੀ ਗੁੰਡਾਗਰਦੀ ਕਰਨੀ ਹੈ, ਫਿਰ ਅਗਲੇ ਨੇ ਸਾਨੂੰ ਖਾੜਕੂ ਜਾਂ ਅੱਤਵਾਦੀ ਕਹਿਣਾ ਹੀ ਹੈ, ਕਿਉਂਕਿ ਅਸੀਂ ਧੱਕਾ ਕਰਦੇ ਹਾਂ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।